Then hello guys, ਹੁਣ ਮੈਂ ਤੁਹਾਡੇ ਵਾਸਤੇ ਇੱਕ ਹੋਰ ਨਵੀਂ ਪੇਂਟਿੰਗ ਲੈ ਕੇ ਆਈ ਹਾਂ, ਇੱਕ ਹੋਰ ਨਵਾਂ ਕਹਿ ਲਓ ਕਿ ਡਿਜ਼ਾਈਨ ਲੈ ਕੇ ਆਈ ਹਾਂ, ਜਿਹੜਾ ਕਿ ਆਪਾਂ ਸੂਟ ਦੇ ਉੱਪਰ ਆਰਾਮ ਨਾਲ ਕਰ ਸਕਦੇ ਆਂਗੇ। ਬਟ ਇਹਦੇ ਲਈ ਤੁਹਾਨੂੰ ਮੇਰੀ ਵੀਡੀਓ ਕਿ ਪੂਰੀ ਵੇਖਣੀ ਪਵੇਗੀ, because ਜੇ ਤੁਸੀਂ ਪੂਰੀ ਵੀਡੀਓ ਨਹੀਂ ਵੇਖੋਗੇ ਤਾਂ ਤੁਹਾਨੂੰ ਕੀ ਆ, ਕਿਤੇ ਵੀ ਕੋਈ ਵੀ ਪ੍ਰੋਬਲਮ ਆ ਸਕਦੀ ਹੈ ਕਲਰ ਕਰਨ 'ਚ ਜਾਂ ਫਿਰ ਕਲਰ ਨੂੰ ਸ਼ੇਡ ਦੇਣ 'ਚ ਜਾਂ ਫਿਰ ਕਿਤੇ ਵੀ ਕੋਈ ਵੀ। ਦੇਖੋ ਹੁਣ ਇਹਦੇ ਵਿੱਚ ਕਿੰਨੀਆਂ ਚੀਜ਼ਾਂ ਨੇ, ਟਰੀਜ਼ ਨੇ ਨੀਚੇ, ਹੈ ਨਾ, ਘਾਹ ਵੀ ਲਾਉਣਾ ਹੈ ਆਪਾਂ, ਸਾਰਾ ਕੁਝ ਕਰਨਾ ਹੈ। ਬਟ ਜੇ ਤੁਸੀਂ ਇਹਨੂੰ ਪੂਰਾ ਨਹੀਂ ਵੇਖੋਗੇ ਤਾਂ ਤੁਸੀਂ ਕਿੱਦਾਂ ਇਹ ਸੋਚ ਲਓਗੇ ਵੀ ਤੁਹਾਨੂੰ ਇਹ ਪੂਰਾ ਆ ਜਾਵੇਗਾ? ਤਾਂ ਹੁਣ ਮੈਂ ਕੀ ਲਿਆ, ਥੋੜ੍ਹੇ ਦੋ ਕਲਰ ਲਏ ਨੇ। ਦੇਖੋ, ਇੱਕ ਡਾਰਕ ਐਂਡ ਇੱਕ ਸਕਿਨ ਹੈ, ਥੋੜ੍ਹਾ ਜਿਹਾ ਡਾਰਕ ਹੈ, ਸਕਿਨ ਨਹੀਂ ਕਹਿ ਸਕਦੇ ਆਪਾਂ ਇਹਨੂੰ, ਆਹ ਬਰਾਊਨ ਹੈ। ਤਾਂ ਹੁਣ ਤੁਸੀਂ ਦੇਖਿਓ ਕਿੱਦਾਂ ਆਪਾਂ ਡਰਾਇੰਗ ਕਰਦੇ ਹਾਂ। ਡਰਾਇੰਗ ਨਹੀਂ, ਪੇਂਟ ਸੂਟ ਦੇ ਉੱਪਰ, ਫੈਬਰਿਕ ਪੇਂਟਿੰਗ ਹੁੰਦੀ ਨਾ ਜਿਹੜੀ ਉਹ। ਹੁਣ ਤੁਸੀਂ ਦੇਖੋ, ਦੋ ਟਰੀਜ਼ ਨੇ ਮੇਰੇ ਕੋਲੇ ਫਸਟਲੀ। Then ਹੁਣ ਮੈਂ ਇਹਨੂੰ ਕੀ ਕਰਦੀ ਹਾਂ, ਕਲਰ। ਪਹਿਲਾਂ ਆਪਾਂ ਕੀ ਇਹਦਾ ਨੀਚੇ ਵਾਲਾ ਪੋਰਸ਼ਨ ਲਵਾਂਗੇ, ਜਿਹੜਾ ਕਿ ਟਰੀਜ਼ ਦੇ ਜਿਹੜੇ ਮੁੱਢ ਹੁੰਦੇ ਨੇ, ਉਹ ਕੀ ਆ, ਨਾਰਮਲੀ ਸਭ ਨੂੰ ਪਤਾ ਹੈ, ਸਭ ਜਾਣਦੇ ਨੇ ਕਿ ਬਰਾਊਨ ਹੁੰਦੇ ਨੇ, ਡਾਰਕ ਬਰਾਊਨ ਜਾਂ ਲਾਈਟ ਬਰਾਊਨ, ਜੋ ਜਿਵੇਂ ਮਰਜ਼ੀ ਤੁਸੀਂ ਕਰ ਸਕਦੇ ਹੋ। Then ਹੁਣ ਕੀ ਆਪਾਂ ਪਹਿਲਾਂ ਇਹਨਾਂ ਨੂੰ ਕਲਰ ਕਰਾਂਗੇ, then ਅਗਲਾ ਫਿਰ ਆਪਾਂ ਸ਼ੁਰੂ ਕਰਾਂਗੇ ਬਾਕੀ ਉੱਪਰਲਾ ਪੋਰਸ਼ਨ। ਪਲੀਜ਼ ਥੋੜ੍ਹੀ ਜਿਹੀ ਅੱਜ ਵੀਡੀਓ ਮੇਰੀ ਲੈਂਥੀ ਹੋ ਜੂਗੀ, ਰਿਕੁਐਸਟ ਹੀ ਆ ਸਭ ਦੇ ਸਾਹਮਣੇ, ਮੇਰੀ ਵੀਡੀਓ ਨੂੰ ਫੁੱਲ ਵੇਖੋ ਜੇ, because ਇਹ ਮੈਨੂੰ ਚਾਹੀਦੀ ਵੀ ਹੈ, ਮਤਲਬ ਕਿ ਮੇਰੇ ਵਿਊਜ਼ ਆਉਣ ਜਾਂ ਮੇਰਾ ਕੀ ਆ ਚੈਨਲ ਮੋਨੋਟਾਈਜ਼ ਹੋ ਜੇ। ਤਾਂ ਮੈਂ ਤੁਹਾਨੂੰ ਕਹਿ ਰਹੀ ਹਾਂ ਕਿ ਮੇਰੀ ਥੋੜ੍ਹੀ ਜਿਹੀ ਵੀਡੀਓ ਜ਼ਰੂਰ ਪਲੀਜ਼ ਜ਼ਿਆਦਾ ਟਾਈਮ ਲਾ ਕੇ ਵੇਖ ਲਿਆ ਕਰੋ, ਤਾਂ ਕਿ ਥੋੜ੍ਹਾ ਜਿਹਾ ਸਾਨੂੰ ਵੀ ਫਾਇਦਾ ਹੋ ਜਾਏ, ਥੋੜ੍ਹਾ ਜਿਹਾ ਤੁਹਾਨੂੰ ਵੀ ਫਾਇਦਾ ਹੋ ਜਾਏ, because ਅਸੀਂ ਉਂਝ ਹੀ ਨਹੀਂ ਬੋਲਦੇ ਵੀਡੀਓ ਦੇ ਵਿੱਚ, ਉਹ ਸਾਡਾ ਕੋਈ ਮਤਲਬ ਹੀ ਹੁੰਦਾ ਗਾ ਵੀ ਅਸੀਂ ਤੁਹਾਨੂੰ ਹਰੇਕ ਚੀਜ਼ ਨੂੰ ਡਿਟੇਲ 'ਚ ਦੱਸ ਦਿਆਂਗੇ। ਬਟ ਕੀ ਆ, ਅੱਜ ਕੱਲ੍ਹ ਦੀ ਜਨਰੇਸ਼ਨ ਜਿਹੜੀ ਉਹ ਡਿਟੇਲ 'ਚ ਕੋਈ ਚੀਜ਼ ਭਾਲਦੀ ਨਹੀਂ, ਬਸ ਉੱਪਰੋਂ ਉੱਪਰੋਂ ਜਾਂ ਅੰਦਾਜ਼ਾ ਜਿਹਾ ਮਿਲ ਜੇ, ਬਾਕੀ ਸਭ ਕੁਝ ਆਉਂਦਾ ਹੀ ਆ ਅੱਜ ਦੀ ਜਨਰੇਸ਼ਨ ਨੂੰ। ਬਟ ਇਹ ਕੀ ਹੈ, ਨਹੀਂ ਹੁੰਦਾ ਗਾ। ਬਹੁਤ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਕਿ ਆਪਾਂ ਨੂੰ ਟਾਈਮ ਟੂ ਟਾਈਮ ਪਤਾ ਲੱਗਦੀਆਂ ਰਹਿੰਦੀਆਂ ਨੇ, ਬਟ ਇੱਕੋ ਦਮ ਆਪਾਂ ਉਹਨੂੰ ਚੀਜ਼ਾਂ ਨੂੰ ਨਹੀਂ ਸਿੱਖ ਸਕਦੇ ਗੇ। ਸੋ ਹੁਣ ਕੀ ਆ, ਦੇਖੋ, ਬਹੁਤ ਈਜ਼ੀਲੀ ਤੁਹਾਡੇ ਤੋਂ ਕਲਰ ਵੀ ਹੋ ਜਾਏਗਾ, ਕਿਉਂਕਿ ਇਹ ਬਹੁਤ ਛੋਟੀ ਜਿਹੀ ਹੈ, ਇੰਨਾ ਟਾਈਮ ਵੀ ਨਹੀਂ ਲਵਾਂਗੀ ਵੀ ਮੈਂ ਤੁਹਾਨੂੰ ਜਿਹੜਾ ਤੁਹਾਨੂੰ ਆਖ ਦਿੱਤਾ ਵੀ ਅੱਜ ਮੇਰੀ ਲੈਂਥ ਹੋ ਜਾਊਗਾ ਤਾਂ 2 ਘੰਟੇ ਦੀ ਹੋ ਜਾਏਗੀ ਵੀਡੀਓ। ਨਹੀਂ, ਇਹ ਬਿਲਕੁਲ ਵੀ ਨਹੀਂ ਹੋਏਗਾ। ਮੇਰੀ ਕੋਈ ਵੀਡੀਓ ਅੱਜ ਤੱਕ 2 ਘੰਟੇ ਦੀ ਨਹੀਂ ਆਈ ਅਤੇ ਨਾ ਹੀ ਕਦੇ ਆਵੇਗੀ, because ਇੰਨਾ ਟਾਈਮ ਤੁਹਾਡੇ ਕੋਲ ਵੀ ਹੈ ਨਹੀਂ, ਵੇਖੋ ਤੁਸੀਂ, then ਮੈਂ ਕਿਉਂ ਆਪਦਾ ਫਿਰ ਟਾਈਮ ਵੇਸਟ ਕਰਾਂ? ਸੋ that's why ਮੇਰੀ ਕੋਈ ਵੀ ਵੀਡੀਓ ਇੰਨੀ ਲੈਂਥੀ ਨਹੀਂ ਆਵੇਗੀ ਵੀ ਤੁਸੀਂ ਵੇਖਦੇ ਪਰੇਸ਼ਾਨ ਹੋ ਜਾਓ, then ਥੋੜ੍ਹੀ ਸਕਿਪ ਕਰ ਕਰਕੇ ਦੇਖੋ। ਨਹੀਂ, ਇਹ ਕਦੇ ਵੀ ਨਹੀਂ ਹੋਵੇਗਾ। Then ਤੁਸੀਂ ਦੇਖੋ ਕਿੰਨਾ ਸੋਹਣਾ ਕੀ ਹੈ, ਕਲਰ ਸ਼ਾਈਨ ਕਰ ਰਿਹਾ ਹੈ। ਹੁਣ ਆਪਾਂ ਅਗਲੇ ਕਲਰ, ਅਗਲੇ ਟਰੀ ਵੱਲ ਜਾਵਾਂਗੇ, ਛੋਟੂ ਜਿਹੇ ਟਰੀ ਵੱਲ।
ਦੇਖੋ ਕਿੱਡੇ ਸੋਹਣੇ ਤਰੀਕੇ ਨਾਲ ਕਿ ਬਰੱਸ਼ ਚੱਲ ਰਿਹਾ ਤੇ ਆ ਬਿਲਕੁਲ ਵੀ ਸਾਈਡ ਤੋਂ ਨਹੀਂ ਨਿਕਲ ਰਿਹਾ। ਇਹੀ ਇੱਕ ਹੁੰਦਾ ਗਾ ਵੀ ਆਪਾਂ ਬਸ ਬਰੱਸ਼ ਨੂੰ ਜਿਵੇਂ ਮਰਜ਼ੀ ਚਲਾਓ, ਟੇਢਾ ਵਿੰਗਾ ਕਰਕੇ ਸੋਹਣਾ ਸੋਹਣਾ ਹੋਈ ਜਾਂਦਾ ਤਾਂ ਇਹ ਬੈਟਰ ਹੈ। ਬਟ ਜੇ ਤੁਸੀਂ ਉਹੀ ਬਰੱਸ਼ ਤੁਹਾਡੇ ਕੀ ਆ ਸਾਈਡ ਸਾਈਡ 'ਤੇ ਕਲਰ ਕੱਢਣ ਲੱਗ ਜੇ, ਤਾਂ ਉਹ ਬਰੱਸ਼ ਨੂੰ ਚੇਂਜ ਕਰੋ ਜਾਂ ਫਿਰ ਉਹ ਬਰੱਸ਼ ਨੂੰ ਠੀਕ ਕਰੋ, ਸਾਫ਼ ਸੁਥਰਾ ਕਰੋ। Then ਤੁਸੀਂ ਦੇਖੋ, ਛੋਟੂ ਜਿਹਾ ਟਰੀ ਵੀ ਤਿਆਰ ਹੈ ਬਣ ਕੇ। ਤਾਂ ਹੁਣ ਆਪਾਂ ਇੱਕ ਥੋੜ੍ਹਾ ਜਿਹਾ ਇਹਦੇ ਵਿੱਚ ਲਾਈਟ, ਜਿਹੜਾ ਕੀ ਹੈ ਲਾਈਟ ਸਕਿਨ ਥੋੜ੍ਹਾ ਜਿਹਾ ਲਵਾਂਗੇ, ਬਟ ਬਾਹਲਾ ਨਹੀਂ, ਥੋੜ੍ਹਾ ਜਿਹਾ ਹੀ, ਜਿਹਦੇ ਨਾਲ ਕੀ ਆ ਇਹਦੀ ਥੋੜ੍ਹੀ ਜਿਹੀ ਲੁੱਕ ਥੋੜ੍ਹੀ ਜਿਹੀ ਚੇਂਜ ਹੋ ਜੇ ਅਤੇ ਆਪਾਂ ਨੂੰ ਇਹ ਨੋਰਮਲ ਟਰੀ ਲੱਗੇ। ਹੁਣ ਤੁਸੀਂ ਅੱਜ ਕੱਲ੍ਹ ਜਿੰਨੇ ਵੀ ਤੁਸੀਂ ਸੂਟ ਦੇਖ ਰਹੇ ਹੋ ਜਿਹੜੇ ਪੇਂਟ ਕੀਤੇ ਹੁੰਦੇ ਨੇ ਬਾਜ਼ਾਰ ਦੇ ਵਿੱਚ, ਉਹਨਾਂ ਵਿੱਚ ਕੋਈ ਵੀ ਇੱਦਾਂ ਦਾ ਨਹੀਂ ਹੁੰਦਾ ਗਾ ਜਿਹਦੇ ਵਿੱਚ ਕੀ ਆ ਇੱਦਾਂ ਦਾ ਕਲਰ ਮਿਕਸ ਕਰ ਕਰਕੇ ਕੋਈ ਫਲਾਰ ਨਾ ਬਣਾਇਆ ਹੋਵੇ। ਹਰ ਇੱਕ ਕਲਰ ਨੂੰ ਇੱਕ ਦੂਸਰੇ ਕਲਰ ਦੇ ਵਿੱਚ ਮਿਕਸ ਕੀਤਾ ਹੁੰਦਾ, ਜਿਹਦੇ ਨਾਲ ਉਹਦੀ ਲੁੱਕ ਡਿਫਰੈਂਟ ਹੁੰਦੀ ਆ ਅਤੇ ਉਹ ਵੇਖਣ 'ਚ ਸੋਹਣਾ ਲੱਗਦਾ, ਰੀਅਲ ਲੱਗਦਾ। Because ਅੱਜ ਕੱਲ੍ਹ ਹਰ ਇੱਕ ਚੀਜ਼ ਰੀਅਲ ਚਾਹੀਦੀ ਆ ਹਰ ਇੱਕ ਹਿਊਮਨ ਨੂੰ, ਫੇਕ ਜਾਂ ਪਰ ਫਿਰ ਵੀ ਵੇਖੋ ਹੁਣ ਮੈਂ ਬਣਾ ਰਹੀ ਹਾਂ, ਤੁਸੀਂ ਇਹੀ ਜੇ ਕਿਤੇ ਕੱਲ੍ਹ ਮੈਂ ਇਹੀ ਸੂਟ ਕੋਈ ਤਿਆਰ ਕਰਕੇ ਬਾਏ ਕਰਨ ਲਈ ਤੁਹਾਨੂੰ ਆਖ ਦੇਵਾਂ, ਜਿੰਨੇ ਦਾ ਮਰਜ਼ੀ ਆ, ਤੁਸੀਂ ਉਹ ਕੀ ਕਰੋਗੇ? ਬਾਏ ਕਰ ਲਓਗੇ। ਕਿਉਂ? Because ਕੀ ਹੈ, ਇਹ ਭੇਡ ਚਾਲ ਹੈ। ਅੱਜ ਕੱਲ੍ਹ ਦੀ ਜਨਰੇਸ਼ਨ ਕੀ ਹੈ, ਬਸ ਇੱਕ ਚੀਜ਼ ਦੇਖ ਲੈਂਦੀ ਆ, then ਉਹਦੇ ਪਿੱਛੇ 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 ਪਿੱਛੇ, ਜੋ ਕਿ ਆਪਾਂ ਨਹੀਂ ਕਰਦੇਗੇ। ਸੋ ਪਲੀਜ਼ ਤੁਸੀਂ ਇਸ ਵੱਲ ਧਿਆਨ ਨਾ ਦਿਓ, ਆਪਣਾ ਕੁਛ ਅਲੱਗ ਕਰੋ ਅਤੇ ਦੁਨੀਆ ਨੂੰ ਵਿਖਾਓ। ਜਿੱਦਾਂ ਹੁਣ ਮੈਂ ਆ, ਮੇਰਾ ਕੋਈ ਵੀ ਤੁਸੀਂ ਦੇਖ ਲਓ, ਜੇ ਕੋਈ ਵੀ ਇੱਦਾਂ ਦਾ ਮੇਰੀ ਕੋਈ ਵੀਡੀਓ ਇੱਦਾਂ ਦੀ ਹੈ ਨਹੀਂ ਜਿਹਦਾ ਮੈਂ ਡਿਜ਼ਾਈਨ ਹੋਰ ਵੀਡੀਓ ਤੋਂ ਲਿਆ ਹੋਵੇ, ਕੋਈ ਵੀ ਇੱਦਾਂ ਦੀ ਵੀਡੀਓ ਨਹੀਂ ਹੈਗੀ ਗੀ। ਤਾਂ ਫਿਰ ਤੁਸੀਂ ਕਿਉਂ ਮੇਰੀ ਮਤਲਬ ਕਿ ਵੀਡੀਓ ਨਾ ਪਾਓ? ਮੇਰੀ ਵੀਡੀਓ ਵੇਖ ਕੇ ਮੈਂ ਇਹ ਨਹੀਂ ਕਹਿ ਰਹੀ ਵੀ ਚਲੋ ਪਾ ਦਿਓ, ਉਹਦੇ ਨਾਲ ਮੈਨੂੰ ਤਾਂ ਕੋਈ ਫਰਕ ਨਹੀਂ ਪੈਂਦਾ ਗਾ। ਬਟ ਜੇ ਤੁਸੀਂ ਕੋਈ ਆਪਣੇ ਮਾਈਂਡ ਸੈਟ ਨਾਲ ਕੋਈ ਚੀਜ਼ ਤਿਆਰ ਕਰੋਗੇ ਤਾਂ ਉਹ ਤੁਹਾਡੇ ਲਈ ਵੀ ਬੈਨੀਫਿਸ਼ਲ ਹੋਊਗੀ, ਤੁਹਾਡੇ ਵੀ ਐਫਰਟਸ ਲੱਗੇ ਹੋਣਗੇ ਉਸ 'ਤੇ, ਤਾਂ ਕਿ ਤੁਹਾਨੂੰ ਵੀ ਥੋੜ੍ਹਾ ਜਿਹਾ ਫੀਲ ਹੋਊਗਾ। ਹੁਣ ਦੇਖੋ ਜੀ, ਤੁਸੀਂ ਆਹ ਥੋੜ੍ਹਾ ਜਿਹਾ ਧਿਆਨ ਨਾਲ ਦੇਖੋ ਜੀ, ਇੱਕ ਲਿਆ ਮੈਂ ਡਾਰਕ ਗ੍ਰੀਨ, ਇੱਕ ਲਿਆ ਮੈਂ ਲਾਈਟ ਗ੍ਰੀਨ ਐਂਡ ਇੱਕ ਲਿਆ ਮੈਂ ਵਾਈਟ ਐਂਡ ਇੱਕ ਲਿਆ ਮੈਂ ਯੈਲੋ ਕਲਰ। ਹੁਣ ਇਹ ਚਾਰਾਂ ਕਲਰਸ ਦੇ ਨਾਲ ਆਪਾਂ ਕੀ ਟਰੀ ਨੂੰ ਫੁੱਲ ਕੰਪਲੀਟ ਕਰਾਂਗੇ। ਸੋ ਹੁਣ ਦੇਖੋ, ਤੁਸੀਂ ਥੋੜ੍ਹਾ ਜਿਹਾ ਧਿਆਨ ਨਾਲ ਦੇਖਣਾ, ਇਹ ਥੋੜ੍ਹੀ ਜਿਹੀ ਕਹਿ ਦਿਓ ਕਿ ਇੰਪੋਰਟੈਂਟ ਚੀਜ਼ ਹੈ ਜਿਹੜੀ ਕਿ ਤੁਹਾਨੂੰ ਸਮਝ ਆਉਣੀ ਚਾਹੀਦੀ ਹੈ। ਇਸ ਚੀਜ਼ ਤੋਂ ਬਿਨਾਂ ਤੁਸੀਂ ਕੀ ਪੇਂਟਿੰਗ ਨਹੀਂ ਕਰ ਸਕਦੇਗੇ ਕਿਸੇ ਵੀ ਕਲੋਥ ਦੇ ਉੱਪਰ। ਹੁਣ ਤੁਸੀਂ ਦੇਖੋ, ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕੀ ਹਾਂ ਕਿ ਹਰ ਇੱਕ ਮਾਰਕੀਟ ਦੇ ਵਿੱਚ ਹਰ ਇੱਕ ਕੱਪੜੇ ਨੂੰ ਕੱਪੜੇ ਦੇ ਉੱਪਰ ਜੇ ਪੇਂਟ ਹੋ ਰਿਹਾ ਤਾਂ ਉਹ ਦੋ ਕਲਰ ਨੂੰ ਮਿਕਸ ਕਰ ਕਰਕੇ ਹਰ ਇੱਕ ਫਲਾਵਰ ਬਣਾਇਆ ਜਾਂਦਾ ਹੈ, ਹਰ ਇੱਕ ਪੱਤੀ ਬਣਾਈ ਜਾਂਦੀ ਹੈ। ਪੱਤਿਆਂ ਦੇ ਵਿੱਚ ਜਾਂ ਤਾਂ ਉਹ ਗ੍ਰੀਨ ਯੂਜ਼ ਕਰਦੇ ਆ ਵਾਈਟ ਦੇ ਨਾਲ, ਜਾਂ ਗ੍ਰੀਨ ਯੂਜ਼ ਕਰਦੇ ਯੈਲੋ ਦੇ ਨਾਲ, ਬਟ ਲਾਈਟ ਗ੍ਰੀਨ ਅਤੇ ਡਾਰਕ ਗ੍ਰੀਨ ਨੂੰ ਵੀ ਯੂਜ਼ ਕਰ ਸਕਦੇ ਆਂਗੇ। ਸੋ ਹੁਣ ਮੈਂ ਤੁਹਾਨੂੰ ਦੱਸਦੀ ਪਈ ਹਾਂ ਕਿ ਪਹਿਲਾਂ ਤੁਸੀਂ ਥੋੜ੍ਹਾ ਜਿਹਾ ਲਾਈਟ ਗ੍ਰੀਨ ਲੈ ਲਓ। ਲਾਈਟ ਗ੍ਰੀਨ, ਬਲਕਿ ਸਾਰੀਆਂ ਜਿਹੜੀਆਂ ਸ਼ੀਸ਼ੀਆਂ ਮੈਂ ਹੈਗੀਆਂ ਮੈਂ ਤੁਹਾਨੂੰ ਦੱਸੀ ਉਹਨਾਂ ਨੂੰ ਖੋਲ੍ਹ ਖੋਲ੍ਹ ਕੇ ਰੱਖ ਲਓ, because ਇਹ ਆਪਾਂ ਵਾਰੀ ਵਾਰੀ ਨਾਲ ਥੋੜ੍ਹਾ ਥੋੜ੍ਹਾ ਮਿਕਸ ਕਰ ਕਰਕੇ ਯੂਜ਼ ਕਰਾਂਗੇ। ਦੇਖੋ, ਹੁਣ ਆਪਾਂ ਕੀ ਆ ਆਹ ਲੈ ਚੁੱਕੇ। ਥੋੜ੍ਹੇ ਥੋੜ੍ਹੇ ਇੱਦਾਂ ਇੱਦਾਂ ਕਰਕੇ ਡੋਟ ਲਗਾ ਲਓ ਵੀ ਜਿਹੜਾ ਸਾਰੇ ਪਾਸੇ ਅੱਗੇ ਥੋੜ੍ਹਾ ਥੋੜ੍ਹਾ ਲਾਈਟ ਹੋ ਜਾਏ। ਆਊਟਲਾਈਨਿੰਗ ਵੈਰੀ ਕੰਪਲਸਰੀ। ਦੇਖੋ ਦੇਖੋ, ਹੁਣ ਤੁਹਾਡੇ ਸਾਹਮਣੇ ਆਊਟਲਾਈਨਿੰਗ ਹੋ ਚੁੱਕੀ ਹੈ। Then ਹੁਣ ਆਪਾਂ ਕੀ ਲਵਾਂਗੇ? Dark green. ਦੇਖੋ, ਹੁਣ ਡਾਰਕ ਗ੍ਰੀਨ ਵੀ ਸਾਰੇ ਪਾਸੇ ਫੈਲਾ ਲਓ। ਥੋੜ੍ਹਾ ਜਿਹਾ ਪਾਣੀ ਦਾ ਟੱਚ ਲੈ ਲਓ, ਕਿਉਂਕਿ ਇਹ ਬਹੁਤ ਵੱਡੀ ਪੇਂਟ ਆਹ ਹੈਗਾ ਦਰਖਤ, ਜਿਹਦੇ ਨਾਲ ਕੀ ਹੈ ਪਾਣੀ ਨਾਲ ਥੋੜ੍ਹਾ ਥੋੜ੍ਹਾ ਫੈਲੇਗਾ, ਅੱਗੇ ਪਿੱਛੇ ਹੋਏਗਾ ਕਲਰ। Then ਕਿ ਆਪਾਂ ਨੂੰ ਹੈਲਪ ਹੋ ਜਾਏਗੀ, ਜਲਦੀ ਹੋ ਜਾਏਗਾ। ਥੋੜ੍ਹੀ ਜਿਹੀ ਵੀਡੀਓ ਕੀ ਹੈ ਮੇਰੀ ਵੀ ਸ਼ੋਰਟ ਹੋ ਜਾਵੇਗੀ। Then ਥੋੜ੍ਹਾ ਜਿਹਾ ਯੈਲੋ। ਹੁਣ ਤੁਸੀਂ ਦੇਖਿਓ ਇਹਦਾ ਕੀ ਮੈਜਿਕ ਹੁੰਦਾ। ਇੱਦਾਂ ਬਰੱਸ਼ ਇੱਦਾਂ ਚਲਾਉਣਾ ਤਾਂ ਕਿ ਇਹ ਹੈ ਕਿ ਖੜ੍ਹ ਜਾਣ ਇੱਕ ਜਗ੍ਹਾ 'ਤੇ। ਦੇਖੋ ਕਿੱਡਾ ਸੋਹਣਾ ਬਣ ਕੇ ਤਿਆਰ ਹੋ ਰਿਹਾ। ਥੋੜ੍ਹਾ ਜਿਹਾ ਵਾਈਟ ਯੂਜ਼ ਕੀਤਾ ਮੈਂ ਹੁਣ।
ਹਾਂਜੀ, ਵਾਈਟ ਕਲਰ ਦੇ ਨਾਲ ਮੈਂ ਥੋੜ੍ਹਾ ਜਿਹਾ ਪਾਣੀ ਇਹਦੇ ਵਿੱਚ ਐਡ ਕਰਤਾ। ਜਗ੍ਹਾ ਜਗ੍ਹਾ 'ਤੇ ਪਾਣੀ ਤੁਸੀਂ ਵੀ ਯੂਜ਼ ਕਰਦੇ ਰਹੋ ਵੀ, ਵਰਨਾ ਇਹ ਕਲਰ ਕੀ ਇੱਕ ਜਗ੍ਹਾ 'ਤੇ ਜੰਮ ਜਾਏਗਾ। ਦੇਖੋ, ਪਾਣੀ ਲਾਉਣ ਨਾਲ ਮਿੰਟਾਂ 'ਚ ਹੀ, 2 ਸਕਿੰਟਾਂ 'ਚ ਹੀ ਪਾਣੀ ਲਾਉਣ ਨਾਲ ਇਹ ਗਾਂਹ ਚਲਾ ਜਾਂਦਾ। ਦੇਖੋ, ਜਿੱਥੇ ਜਿੱਥੇ ਬਾਹਲਾ ਡਾਰਕ ਤੁਹਾਨੂੰ ਲੱਗ ਰਿਹਾ, ਉੱਥੇ ਉੱਥੇ ਲਾਈਟ ਕਲਰ ਜਾਂ ਵਾਈਟ ਕਲਰ ਯੂਜ਼ ਕਰ ਲਓ, ਲਾਈਟ ਗ੍ਰੀਨ ਯੂਜ਼ ਕਰ ਲਓ ਜਾਂ ਫਿਰ ਵਾਈਟ ਕਲਰ ਯੂਜ਼ ਕਰ ਲਓ। ਦੇਖੋ, ਜਿੱਥੋਂ ਨਹੀਂ ਸਮਝ ਆ ਰਹੀ, then ਉੱਥੋਂ ਮੈਨੂੰ ਤੁਸੀਂ ਕਮੈਂਟ ਕਰਕੇ ਵੀ ਪੁੱਛ ਸਕਦੇ ਹੋ। ਕਮੈਂਟ ਕਰਨ ਦੇ ਕੋਈ ਪੈਸੇ ਨਹੀਂ ਲੱਗਦੇ, ਤਾਂ ਪਲੀਜ਼ ਤੁਸੀਂ ਹਿਚਕਿਚਾਇਆ ਨਾ ਕਰੋ, because ਮੈਨੂੰ ਫਿਰ ਕੌਨਫੀਡੈਂਸ ਰਹਿੰਦਾ ਵੀ ਮੇਰੀ ਆਡੀਅੰਸ ਜਿਹੜੀ ਉਹ ਮੈਨੂੰ ਦੇਖਦੀ ਹੈ ਅਤੇ ਮੈਨੂੰ ਕੁਐਸਚਨ ਪੁੱਟ ਕਰਦੀ ਹੈ ਅਤੇ ਸਮਝਦੀ ਹੈ, ਵਰਨਾ ਅੱਜ ਕੱਲ੍ਹ ਟਾਈਮ 'ਚ ਨਹੀਂ ਸਮਝਦਾ ਕੋਈ ਵੀ। ਤਾਂ ਮੈਂ ਆਪਦੀ ਆਡੀਅੰਸ ਤੋਂ ਇਹ ਸੋਚ ਰੱਖੀ ਹੈ ਵੀ ਮੇਰੀ ਆਡੀਅੰਸ ਜਿਹੜੀ ਹੈ ਮੈਨੂੰ ਸਮਝਦੀ ਹੈ। Then ਹੁਣ ਕੀ ਹੈ, ਦੇਖੋ ਥੋੜ੍ਹੀ ਥੋੜ੍ਹੀ ਲੁੱਕ ਹੌਲੀ ਹੌਲੀ ਕੀ ਹੈ ਚੇਂਜ ਹੋ ਰਹੀ ਹੈ। ਦੇਖੋ, ਇੱਕ ਇਹ ਬਰੱਸ਼ ਦਾ ਹੀ ਕਮਾਲ ਹੁੰਦਾ ਹੈ ਕਿ ਆਪਾਂ ਟਾਈਮ ਨਾਲ ਬਰੱਸ਼ ਨੂੰ ਕੀ ਕਰ ਲਈਏ ਚੇਂਜ, ਜਾਂ ਕਿ ਬਰੱਸ਼ ਨਹੀਂ ਚੇਂਜ ਕਰਨਾ, ਐਕਚੁਅਲੀ ਉਹਦੀ ਲੋਕੇਸ਼ਨ ਚੇਂਜ ਕਰ ਦੇਣੀ ਆ। ਲੋਕੇਸ਼ਨ ਐਜ਼ ਵੈਲ ਐਜ਼ ਥੋੜ੍ਹੇ ਜਿਹੇ ਐਫਰਟਸ ਆਪਦੇ ਵੱਲੋਂ ਪਾਓ, then ਕੀ ਹੈ ਤੁਹਾਨੂੰ ਉਹਦਾ ਰਿਜ਼ਲਟ ਜ਼ਰੂਰ ਮਿਲੇਗਾ। ਕੋਈ ਵੀ ਕੰਮ ਔਖਾ ਨਹੀਂ ਹੁੰਦਾ, ਬਸ ਆਪਾਂ ਕਰਨ ਦਾ ਤਰੀਕਾ ਜੇ ਬਦਲ ਦੇਵਾਂਗੇ then ਉਹ ਹੋ ਜਾਏਗਾ। ਦੇਖੋ, ਹੁਣ ਤੁਹਾਡੇ ਸਾਹਮਣੇ ਹੈ, ਥੋੜ੍ਹੀ ਥੋੜ੍ਹੀ ਵਾਈਟ, ਥੋੜ੍ਹਾ ਥੋੜ੍ਹਾ ਯੈਲੋ, ਥੋੜ੍ਹਾ ਥੋੜ੍ਹਾ ਗ੍ਰੀਨ, ਥੋੜ੍ਹਾ ਥੋੜ੍ਹਾ ਲਾਈਟ ਗ੍ਰੀਨ, ਡਾਰਕ ਲਾਈਟ। ਦੇਖੋ ਕਿੱਡਾ ਸੋਹਣਾ, ਕਹਿ ਦੋ ਕਿ ਰੀਅਲ ਹੀ ਹੈ, ਬਿਲਕੁਲ ਰੀਅਲ ਲੱਗ ਰਿਹਾ। ਜੇ ਤੁਸੀਂ ਦੇਖੋ ਹੁਣ ਕਰਨਾ ਚਾਹੋ ਤਾਂ ਥੋੜ੍ਹਾ ਥੋੜ੍ਹਾ ਯੈਲੋ ਜਗ੍ਹਾ ਜਗ੍ਹਾ 'ਤੇ ਲਗਾ ਦਿਓ, ਤਾਂ ਕੀ ਹੋਊਗਾ ਇਹਦੇ ਨਾਲ, ਕੀ ਹੋਊਗਾ, ਥੋੜ੍ਹਾ ਥੋੜ੍ਹਾ ਜਗ੍ਹਾ ਜਗ੍ਹਾ ਤੋਂ ਯੈਲੋ ਯੈਲੋ ਹੁੰਦੀਆਂ ਨੀ ਪੱਤੀਆਂ, ਖੱਟੀਆਂ ਖੱਟੀਆਂ ਪੱਤੀਆਂ ਜਿਹੀਆਂ ਜਗ੍ਹਾ ਜਗ੍ਹਾ ਤੋਂ, ਉਹ ਚੀਜ਼ ਆ ਜਾਏਗੀ ਇਹਦੇ ਵਿੱਚ ਰਿਐਲਿਟੀ। ਦੇਖੋ ਦੇਖੋ ਥੋੜ੍ਹਾ ਥੋੜ੍ਹਾ ਕਹਿ ਦਿਓ ਕਿ ਰੀਅਲ ਬਣਾਉਣ ਦੀ ਕੋਸ਼ਿਸ਼ ਕਰੋ। ਜਿੰਨਾ ਤੁਸੀਂ ਇਹਨੂੰ ਰੀਅਲ ਬਣਾਉਣ ਦੀ ਕੋਸ਼ਿਸ਼ ਕਰੋਗੇ, ਉਨਾ ਹੀ ਰੀਅਲ ਬਣੂਗਾ। ਜੇ ਤੁਸੀਂ ਬਸ ਉੱਥੇ ਚਲੋ ਜੀ ਗ੍ਰੀਨ ਕਲਰ ਕਰ ਦਿੱਤਾ, then trees ਹੋ ਗਿਆ ਤਿਆਰ, ਨੋ। ਤਾਂ ਦੇਖੋ, ਮੈਂ ਵੀਡੀਓ ਨਾ ਲੌਂਗ ਕਰਦੀ ਹੋਈ ਮੈਂ ਪਹਿਲਾਂ ਹੀ ਆ ਟਰੀ ਨੂੰ ਕੀ ਕਲਰ ਅਪ ਕਰ ਦਿੱਤਾ ਹੈ, ਬਸ ਥੋੜ੍ਹਾ ਜਿਹਾ ਫੈਲਾਉਣਾ ਬਾਕੀ ਹੈ, ਜਿਹੜਾ ਕਿ ਤੁਹਾਨੂੰ ਮੈਂ ਦਿਖਾਉਣਾ ਸੀਗਾ। ਦੇਖੋ, ਜੇ ਤੁਸੀਂ ਦੇਖ ਕੇ ਸਿੱਖ ਸਕਦੇ ਹੋ, then ਤੁਸੀਂ ਆਪ ਕਰਕੇ ਵੀ ਸਿੱਖ ਸਕਦੇ ਹੋ। ਦੇਖੋ, ਜੇ ਤੁਸੀਂ ਕਰਨਾ ਜਾਣਦੇ ਹੋ ਬਟ ਤੁਹਾਨੂੰ ਆਈਡੀਆ ਨਹੀਂ ਆ ਰਿਹਾ, then ਮੈਨੂੰ ਕਨੈਕਟ ਕਰੋ, ਕੰਟੈਂਟ ਕਰੋ। ਅਤੇ ਹੋਰ ਤਾਂ ਹੋਰ ਮੈਨੂੰ ਕਮੈਂਟ ਕਰੋ, ਕਮੈਂਟ ਕਰਕੇ ਪੁੱਛੋ, ਕੋਈ ਆਈਡੀਆ ਪੁੱਛੋ, then ਮੈਂ ਤੁਹਾਡੀ ਹੈਲਪ ਕਰਾਂਗੀ। Because ਮੈਂ ਇਹ ਵੀਡੀਓ ਜਸਟ ਆਪਣੇ ਪੈਸ਼ਨ ਲਈ ਨਹੀਂ ਬਣਾ ਰਹੀ, ਤੁਹਾਡੀ ਹੈਲਪ ਕਰਨ ਲਈ ਬਣਾ ਰਹੀ ਹਾਂ, ਤਾਂ ਕਿ ਤੁਸੀਂ ਥੋੜ੍ਹਾ ਜਿਹਾ ਮੈਚਿਓਰ ਹੋਵੋ ਅਤੇ ਥੋੜ੍ਹਾ ਜਿਹਾ ਮਤਲਬ ਕਹਿ ਦਿਓ ਕਿ ਅੱਜ ਦੇ ਵਰਲਡ 'ਚ, ਜਿਹੜਾ ਕਿ ਅੱਜ ਦਾ ਤੇਜ਼ ਵਰਲਡ ਹੈ, ਉਹਦੇ 'ਚ ਥੋੜ੍ਹਾ ਜਿਹਾ ਇਨਕਲੂਡ ਹੋ ਜਾਓ। Because ਅੱਜ ਕੱਲ੍ਹ ਦੇ ਟਾਈਮ 'ਚ ਜੇ ਤੁਸੀਂ ਕੁਛ ਵੀ ਕਰ ਰਹੇ ਹੋ, then well and good, ਜੇ ਤੁਸੀਂ ਫਰੀ ਬੈਠੇ ਹੋ, then ਨਾਟ। ਅੱਜ ਕੱਲ੍ਹ ਦੇ ਟਾਈਮ 'ਚ ਕੰਮ ਨਾਲ ਹੀ ਸਭ ਕੁਛ ਹੈ। ਦੇਖੋ, ਹੁਣ ਕੀ ਹੈ, ਟਰੀ ਬਣ ਕੇ ਵੀ ਤਿਆਰ ਹੋ ਚੁੱਕਿਆ। ਥੋੜ੍ਹਾ ਜਿਹਾ ਇਹਨੂੰ ਕਹਿ ਦਿਓ ਕਿ ਥੋੜ੍ਹਾ ਜਿਹਾ ਇਹਨੂੰ ਹੋ ਜਾਣ ਦਿਓ ਸਾਫ਼, ਸੁੱਕ ਜਾਣ ਦਿਓ ਥੋੜ੍ਹਾ ਜਿਹਾ। Then ਆਪਾਂ ਕੀ ਇਹਦੇ ਵਿੱਚ ਵੀ ਯੈਲੋ ਕਲਰ ਦੇ ਇੱਦਾਂ ਦਾ ਡੋਟ ਲਗਾ ਦਾਂਗੇ, ਜਿਹੜਾ ਕਿ ਰੀਅਲ ਲੱਗੇਗਾ। ਹੁਣ ਵਾਰੀ ਆ ਗਈ ਘਾਹ ਦੀ, ਨੀਚੇ ਨੀਚੇ ਜਿਹੜਾ ਗਰਾਸ ਬਣਾਉਣਾ। Then ਆ ਜਾਓ, ਉਹ ਵੀ ਕਰ ਲੈਂਦੇ ਆਪਾਂ। ਵੈਸੇ ਆਪਾਂ ਛੋਟੇ ਬਰੱਸ਼ ਨਾਲ ਇੱਕ ਵਾਰੀ ਕਰਕੇ ਵੇਖੀਏ, ਮੈਂ ਕਦੇ ਕੀਤਾ ਨਹੀਂ ਛੋਟੇ ਬਰੱਸ਼ ਨਾਲ ਘਾਹ, ਬਟ ਵੱਡੇ ਬਰੱਸ਼ ਨਾਲ ਘਾਹ ਕੀਤਾ ਹੋਇਆ, ਬਟ ਆਪਾਂ ਕਰਕੇ ਵੇਖ ਲੈਂਦੇ ਹਾਂ, ਜੇ ਸੋਹਣਾ ਲੱਗਿਆ ਤਾਂ ਆਪਾਂ ਇਹਦੇ ਨਾਲ ਹੀ ਕਰਾਂਗੇ। ਦੇਖੋ, ਇਹਦੀ ਵੀ ਬਹੁਤ ਸੋਹਣੀ ਕੀ ਹੈ, ਸ਼ਾਈਨਿੰਗ ਆ ਗਈ ਆ। ਸ਼ਾਈਨਿੰਗ ਕੀ, ਬਹੁਤ ਸੋਹਣਾ ਡਿਜ਼ਾਈਨ ਆ ਰਿਹਾ ਹੈ, ਜਿਹੜਾ ਆਪਾਂ ਨੂੰ ਚਾਹੀਦਾ ਸੀ। ਦੇਖੋ, ਦੇਖੋ ਕਿੱਡਾ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋ ਰਿਹਾ। ਇਹਨੂੰ ਤੁਸੀਂ ਕਿਤੇ ਵੀ ਯੂਜ਼ ਕਰ ਸਕਦੇ ਹੋ, ਆਪਣੇ ਕਮੀਜ਼ ਦੇ ਉੱਪਰ, ਆਪਣੀ ਸਲਵਾਰ ਦੇ ਪੌਂਚਾਂ ਦੇ ਉੱਪਰ। ਦੇਖੋ, ਘਾਹ ਜਿਹੜਾ ਇਹ ਗਰਾਸ ਲੱਗਦਾ ਹੈ ਨਾ, ਇਹਨੂੰ ਬਸ ਇੱਕ ਵਾਰੀ ਤੁਸੀਂ ਆਪਣੇ ਐਕਸਪੀਰੀਅੰਸ ਨਾਲ ਚੰਗੀ ਤਰ੍ਹਾਂ ਕਹਿ ਦਿਓ ਸਿੱਖ ਲਓ। ਜਿੱਦਾਂ ਕਿ ਤੁਹਾਡਾ ਉਹ ਸੀ ਨਾ ਲੀਵਸ ਦਾ ਸੀਗਾ, ਉੱਦਾਂ ਹੀ ਇਹ ਹੈ। ਜੇ ਤੁਸੀਂ ਇਹਨੂੰ ਸਿੱਖ ਲਓਗੇ ਨਾ, ਤੁਸੀਂ ਇਹ ਕਿਤੇ ਵੀ ਕਰ ਸਕਦੇ ਹੋ, ਪੌਂਚਾਂ ਦੇ ਉੱਤੇ ਜਾਂ ਤੁਸੀਂ ਕਮੀਜ਼ ਦੇ ਘੇਰੇ ਦੇ ਉੱਪਰ, ਕਿਤੇ ਵੀ ਕਰ ਸਕਦੇ ਹੋ। ਇਹ ਇੱਕ ਨਵਾਂ ਕਹਿ ਦਿਓ ਕਿ ਟਰੈਂਡ ਹੈ। ਉੱਪਰ ਛੋਟੇ ਛੋਟੇ ਫਲਾਵਰ ਬਣਾ ਸਕਦੇ ਹੋ। ਤਾਂ ਇਹ ਬਹੁਤ ਆਮ ਜਿਹੀਆਂ ਗੱਲਾਂ ਨੇ ਜਿਹੜੀਆਂ ਤੁਸੀਂ ਸਮਝ ਲਓ ਤਾਂ ਹੁਣੇ ਹੀ ਚੰਗਾ, ਕਿਉਂਕਿ ਜੇ ਤੁਸੀਂ ਅਗਾਂਹ ਬੁਟੀਕ ਸ਼ੁਰੂ ਕੀਤਾ, then ਤੁਸੀਂ ਪੇਂਟ ਦਾ ਕੰਮ ਨਾਲ ਨਾਲ ਸ਼ੁਰੂ ਕੀਤਾ, ਕਿਉਂਕਿ ਜਿਹੜੇ ਬੱਚੇ ਕਹਿ ਦਿਓ ਕਿ ਸ਼ੁਰੂ ਤੋਂ ਹੀ ਪੇਂਟ ਚਾਹੁੰਦੇ ਆ, ਉਹ ਨਾਲ ਕੰਮ ਸ਼ੁਰੂ ਕਰ ਲੈਂਦੇ ਆ, ਤਾਂ ਤੁਹਾਨੂੰ ਉਸ ਟਾਈਮ 'ਤੇ ਪ੍ਰੋਬਲਮ ਨਹੀਂ ਆਏਗੀ। ਮੇਰੀਆਂ ਵੀਡੀਓਜ਼ ਦੇਖੋ, ਲਾਈਕ ਕਰੋ, ਵਾਚ ਕਰੋ ਐਂਡ ਕੀ ਉਹਨਾਂ ਨੂੰ ਫੋਲੋ ਵੀ ਕਰੋ। ਸਕਿਪ ਸਕਿਪ ਕਰਕੇ ਵੀਡੀਓ ਨਾ ਵੇਖਿਆ ਕਰੋ, ਕਿਉਂਕਿ ਉਹਦੇ ਵਿੱਚ ਬਹੁਤ ਚੀਜ਼ਾਂ ਕੀ ਰਹਿ ਜਾਂਦੀਆਂ, ਬਟ ਬਾਅਦ ਵਿੱਚ ਕੀ ਆਪਾਂ ਨੂੰ ਪਤਾ ਨਹੀਂ ਲੱਗਦਾ ਅਤੇ ਫਿਰ ਫਿਰ ਵੀਡੀਓ ਵੇਖਦੇ ਹੋ। Then ਉਹ ਤੋਂ ਚੰਗਾ ਕਿ ਪਹਿਲਾਂ ਹੀ ਤੁਸੀਂ ਫੁੱਲ ਵੀਡੀਓ ਵੇਖੋ ਅਤੇ ਉਹਨੂੰ ਸਮਝੋ।
ਦੇਖੋ ਕਿੱਡਾ ਸੋਹਣਾ ਲੱਗ ਰਿਹਾ। ਮੈਂ ਇਹ ਇੱਕ ਸੂਟ ਕਰ ਚੁੱਕੀ ਹਾਂ ਇਹਦੇ ਨਾਲ ਛੋਟੇ ਬੇਬੀਜ਼ ਦਾ, ਤਾਂ ਮੈਨੂੰ ਥੋੜ੍ਹਾ ਜਿਹਾ ਐਕਸਪੀਰੀਅੰਸ ਹੈਗਾ, ਬਟ ਤੁਸੀਂ ਵੀ ਐਕਸਪੀਰੀਅੰਸ ਲਓ ਅਤੇ ਇਹਨੂੰ ਗੇਨ ਕਰੋ ਅਤੇ ਹੋਰ ਤਾਂ ਹੋਰ ਇਹਨੂੰ ਅਪਲਾਈ ਕਰੋ। ਥੋੜ੍ਹਾ ਜਿਹਾ ਕਿ ਆਪਾਂ ਪੌਦਿਆਂ ਦੇ ਅੱਗੇ ਅੱਗੇ ਕਰ ਦਾਂਗੇ ਤਾਂ ਜੋ ਕਿ ਇਹਨੂੰ ਦਿਸੇ ਨਾ, ਇਹਦਾ ਦਿਸੇ ਨਾ ਨੀਚੇ ਵਾਲਾ part, but otherwise well and good. ਦੇਖੋ ਕਿੰਨੇ ਥੋੜ੍ਹੇ ਕੁ ਟਾਈਮ ਦੇ ਵਿੱਚ ਮੈਂ ਕਿੰਨੀ ਸੋਹਣੀ ਇੱਕ ਡਰਾਇੰਗ ਤੁਹਾਡੇ ਸਾਹਮਣੇ ਪੇਸ਼ ਕੀਤੀ ਆ। ਦੇਖੋ ਕਿੰਨਾ ਸੋਹਣਾ ਲੱਗ ਰਿਹਾ। ਜੇ ਥੋੜ੍ਹਾ ਜਿਹਾ ਯੈਲੋ ਵਿੱਚ ਮਿਕਸਅਪ ਕਰਨਾ, then ਤੁਸੀਂ ਉਹ ਵੀ ਕਰ ਸਕਦੇ ਹੋ। ਥੋੜ੍ਹਾ ਜਿਹਾ ਯੈਲੋ ਕਰ ਦਿਓ। ਦੇਖੋ ਥੋੜ੍ਹਾ ਜਿਹਾ ਯੈਲੋ ਕਰਨ ਨਾਲ ਕੀ ਹੋ ਗਿਆ, ਥੋੜ੍ਹਾ ਜਿਹਾ ਇਹਦਾ ਸ਼ਾਈਨਿੰਗ ਆ ਗਈ ਥੋੜ੍ਹੀ ਜਿਹੀ। ਦੇਖੋ ਥੋੜ੍ਹਾ ਜਿਹਾ ਯੈਲੋ ਕਰਨਾ ਕੀ ਹੈ, ਸ਼ਾਈਨ ਕੀ ਆ ਰਹੀ ਹੈ। ਤਾਂ ਹੁਣ ਕੀ ਤੁਸੀਂ ਕਰਨਾ, ਇੱਦਾਂ ਦੀ ਪੇਂਟਿੰਗ ਘਰੇ ਜ਼ਰੂਰ ਟਰਾਈ ਕਰਨੀ ਹੈ ਤਾਂ ਜੋ ਕਿ ਤੁਹਾਨੂੰ ਇਹਦਾ ਐਕਸਪੀਰੀਅੰਸ ਹੋਵੇ ਅਤੇ ਤੁਸੀਂ ਜਦੋਂ ਵੀ ਤੁਹਾਨੂੰ ਮੌਕਾ ਮਿਲੇ ਜਾਂ ਤੁਸੀਂ ਕੋਈ ਕੰਮ ਸ਼ੁਰੂ ਕਰੋ ਬੁਟੀਕ ਦਾ ਜਾਂ ਕੋਈ ਸੂਟ ਪੇਂਟ ਕਰਨ ਦੀ ਕੋਈ ਸ਼ੋਪ ਚਲਾਓ ਜਾਂ ਕੋਈ ਬਿਜ਼ਨਸ ਚਲਾਓ, ਤਾਂ ਤੁਹਾਨੂੰ ਇਹਦੀ ਪ੍ਰੋਬਲਮ ਨਾ ਆਵੇ। ਜਾਂ ਤੁਸੀਂ ਘਰ ਬੈਠੇ ਆਪਣਾ ਵੀ ਕੰਮ ਸ਼ੁਰੂ ਕਰ ਸਕਦੇ ਹੋ ਜਾਂ ਫਿਰ ਆਪਣੇ ਵਾਸਤੇ ਵੀ ਕਰ ਸਕਦੇ ਹੋ। ਵੀ ਇਹਦੇ ਅੱਜ ਕੱਲ੍ਹ ਬਹੁਤ ਜ਼ਿਆਦਾ ਪੇਂਟ ਕਰਨ ਦੇ ਬਹੁਤ ਜ਼ਿਆਦਾ ਪੈਸੇ ਲੈ ਰਹੀਆਂ ਨੇ ਬੁੜੀਆਂ, ਮਤਲਬ ਕਿ ਜਿਹੜੀਆਂ ਕੰਮ ਕਰ ਰਹੀਆਂ ਨੇ ਇਸ ਪੇਂਟਿੰਗ ਦਾ, ਤਾਂ ਤੁਸੀਂ ਉਹ ਤੋਂ ਬਚੋ, ਜਿਹੜੇ ਐਕਸਪੈਂਸਿਸ ਆ ਉਹ ਕੀ ਆ ਸੇਵ ਕਰੋ। ਤਾਂ ਮੇਰਾ ਬਸ ਇਹੀ ਮੋਟਿਵ ਸੀ ਵੀ ਤੁਹਾਨੂੰ ਅੱਜ ਕੱਲ੍ਹ ਦੇ ਟਰੈਂਡ ਨਾਲ ਮੈਂ ਮਿਕਸਅਪ ਕਰਾਂ ਜਾਂ ਤੁਹਾਨੂੰ ਮਤਲਬ ਕਿ ਤੁਹਾਨੂੰ ਜਾਣੂ ਕਰਵਾਵਾਂ ਅੱਜ ਕੱਲ੍ਹ ਦੇ ਟਰੈਂਡ ਤੋਂ। ਦੇਖੋ ਕਿੱਡੀ ਸੋਹਣੀ ਕੀ ਆ ਪੇਂਟਿੰਗ ਬਣ ਕੇ ਤਿਆਰ ਹੋਈ ਹੈ, ਜਿਹੜੀ ਤੁਸੀਂ ਕਿਤੇ ਵੀ ਯੂਜ਼ ਕਰ ਸਕਦੇ ਹੋ। ਅਦਰਵਾਈਜ਼ ਛੋਟੇ ਬੱਚਿਆਂ ਲਈ ਇਹ ਇੱਕ ਸੁਨੇਹਾ ਹੀ ਆ ਵੀ ਤੁਸੀਂ ਇੱਦਾਂ ਦਾ ਪੇਂਟ ਕੀ ਹੈ ਕਾਪੀਜ਼ ਦੇ ਉੱਪਰ ਕਰ ਸਕਦੇ ਹੋ, ਚਾਰਟ ਦੇ ਉੱਪਰ ਕਰ ਸਕਦੇ ਹੋ। ਦੇਖੋ, ਸੋ ਧੰਨਵਾਦ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ। ਮੈਂ ਇਹ ਵਾਰ-ਵਾਰ ਕਹਿੰਦੀ ਕਿਉਂਕਿ ਮੇਰੀਆਂ ਵੀਡੀਓਜ਼ ਦਿਨ ਦੇ ਵਿੱਚ 4-5 ਆਉਂਦੀਆਂ ਨੇ ਅਤੇ ਮੈਂ ਮਸਾਂ ਵੀਡੀਓ ਬਣਾਉਂਦੀ ਹਾਂ ਬਿਜ਼ੀ ਸ਼ਡਿਊਲ 'ਚੋਂ ਨਿਕਲ ਕੇ। ਸੋ ਧੰਨਵਾਦ, thank you.